ਨਹੀਂ ਆਂਦੀ ਕੁੜੀ ਹੋਈ। ਮੈਂ ਇੱਕ ਜ਼ੀਰੋ ਅੱਠ ਤੇ ਕੀਤਾ ਕਾਲ ਵੀ ਆਂਦੀ ਨਹੀਂ।
ਚੱਲ ਪਿੱਛੇ ਚੱਲ ਲੰਮੇ ਪਾ
ਕਿੱਥੇ ਕਿੱਥੇ ਐਂਬੂਲੈਂਸ ਆਈ?
ਟੈਸਟ ਕਰਕੇ।
ਉਹ ਇਹਨੂੰ ਹੁਣ ਹਸਪਤਾਲ ਜਿੱਥੇ ਕਹਿੰਦੇ ਡਾਕਟਰ ਸਾਹਿਬ, ਹੁਣ ਰੋਈ ਨਾ ਜਾਓ। ਉਹ ਭਾਈ ਸਾਹਿਬ, ਭੱਜਣ ਵਾਲਾ ਕੰਮ ਹੋਏ।
ਕੁਛ ਨਹੀਂ, ਇੱਧਰ ਆਇਆ ਹਾਂ ਦਵਾਈ ਲੈਣ। ਦਵਾਈ ਲੈਣ ਤੋਂ ਬਾਅਦ ਮਾੜਾ ਜਿਹਾ ਜਿੱਦਾਂ ਆਪਣਾ ਮੈਡੀਕਲ ਹੁੰਦੀ ਹੈ, ਉਹ ਬਸ ਖਾ ਲਿਆ।
ਹਾਂ ਹਾਂ ਕੀ ਖਾਧਾ ਕੀ ਸੀ ਤੁਸੀਂ?
ਆਪਣਾ ਗੋਲੀ ਸੀ ਨਾ ਮੈਂ ਪਾਸ ਮਿਲਦੀ, ਉਹ ਇਹਦਾ ਇੱਕ ਅੱਧੀ ਵੱਧ ਖਾਧੀ ਜਾਂਦੀ, ਬੰਦਾ ਉਹ ਹੋਇਆ।
ਪੇਪਰ ਤੇ ਨਹੀਂ ਮੈਂ ਸਹੀ ਸਮਝਦੇ ਤੁਸੀਂ ਗੋਲੀਆਂ ਖਾਣੀਆਂ? ਵੇਖੋ ਪੰਜਾਬ ਦੀ ਜਵਾਨੀ ਕਿੱਧਰਲੇ ਪਾਸੇ ਜਾਣ ਡਈ।
ਨਹੀਂ, ਸਹੀ ਨਹੀਂ। ਜਿੱਦਾਂ ਜਿੱਦਾਂ ਮੈਂ ਇਸ ਚੀਜ਼ ਬਾਰੇ ਤਾਂ ਚਲੋ ਪਹਿਲਾਂ ਜਦੋਂ ਹੈ ਨਾ, ਅੱਜ ਤੋਂ ਦੋ ਚਾਰ ਪੰਜ ਮਹੀਨੇ ਪਹਿਲਾਂ ਜਿੱਦਾਂ ਮੰਨ ਲਓ ਜਿਹੜਾ ਹੁੰਦਾ ਆਪਣਾ ਜੋ ਵੀ ਕਹਿੰਦੇ ਚਿੱਟਾ ਵਗੈਰਾ ਹੈ ਨਾ, ਉਹ ਕਰ ਰਿਹਾ ਅਤੇ ਉਹ ਤੋਂ ਬਚਣ ਲਈ ਜਿੱਦਾਂ ਵੀ ਅੱਗੇ ਮੈਂ ਹਜ਼ਾਰ ਰੁਪਇਆ ਦਿਨ ਦਾ ਡੇਲੀ ਦਾ ਖਰਚਾ ਲੈਂਦਾ ਹਾਂ, ਉਹ ਤੋਂ ਬਚਣ ਲਈ ਵੀ ਚੱਲ ਨਹੀਂ ਯਾਰ, ਆਪਣੇ ਪੈਸੇ ਹੋਰ ਬਚਾਈਏ ਬਚਾਈਏ ਘਰ ਨੂੰ, ਉਹਦੇ ਕਰਕੇ ਇੱਦਾਂ ਹੀ ਖਾਣਾ ਉਹ ਉਹ ਖਾਣ ਲਈ ਇਸ ਕਰਕੇ ਥੋੜ੍ਹਾ।
ਹੂੰ ਹੂੰ। ਅੱਛਾ, ਵਿਆਹੇ ਦੇ ਤੁਸੀਂ ਤਾਂ?
ਹਾਂਜੀ, ਮੈਂ ਵੀ
ਹਾਂ, ਵੈਸੇ ਸਹੀ ਸਮਝਦੇ ਵੈਸੇ ਇਸ ਚੀਜ਼ਾਂ ਨੂੰ ਇਹ ਜਿਹੜਾ?
ਨਹੀਂ ਸਹੀ ਨਹੀਂ, ਮਤਲਬ ਵੀ ਮੈਂ ਉਸ ਚੀਜ਼ ਨੂੰ ਜਿੱਦਾਂ ਵਨ ਥਾਊਸੈਂਡ ਰੁਪੀਸ, ਉਸ ਚੀਜ਼ ਨੂੰ ਕੰਟਰੋਲ ਕਰਨ ਲਈ ਇਹ ਵੀ ਦੋ ਚਾਰ ਪੰਜਾਹ ਸੌ 'ਚ ਸਰ ਜਾਂਦਾ ਬਸ, ਇਸ ਕਰਕੇ ਉੱਦਾਂ ਨਹੀਂ।
ਇਹਦਾ ਨਾਂ ਹੈਗਾ ਭੱਟੀ ਕਹਿੰਦੇ, ਉਹਦਾ ਨਾਮ ਦਾ ਮੈਨੂੰ ਨੀ ਪੂਰੇ ਨੇਮ ਦਾ ਨਹੀਂ ਪਤਾ।
ਅੱਛਾ, ਹੋਇਆ ਕੀ?
ਕੁਛ ਨਹੀਂ ਭਾਜੀ, ਇਹ ਪੇਪਰ ਤੇ ਲਾਉਣ ਡਿਆ ਸੀ ਅਤੇ ਪਹਿਲਾਂ ਵੀ ਸ਼ਰਾਬ ਸ਼ਰੂਬ ਪੀਤੀ ਇਹਨਾਂ ਨੇ ਅਤੇ ਇਹਨਾਂ ਲਾ ਕੇ ਅਤੇ ਇੱਦਾਂ ਝੋਕ ਲੱਗੀ ਇਹਨਾਂ ਦੀ ਅਤੇ ਡਿੱਗ ਗਏ।
ਹੂੰ ਹੂੰ
ਅਤੇ ਮੈਂ ਕਿਹਾ ਭੱਟੀ ਦਾ ਭੱਟੀ ਵੀਰ, ਭੱਟੀ ਵੀਰ, ਭੱਟੀ ਵੀਰ, ਇਹ ਹੋਸ਼ 'ਚ ਨਹੀਂ ਆਇਆ। ਉਨੇ ਚਿਰ ਨੂੰ ਬੰਦੇ ਇਕੱਠੇ ਹੋ ਗਏ ਅਤੇ ਇੱਥੇ ਲੈ ਆਏ ਹੁਣ ਸਿਵਲ ਹੋਸਪਿਟਲ।
ਹੂੰ। ਕੁਆਂਟੀਟੀ ਜ਼ਿਆਦਾ ਹੈ, ਓਵਰਡੋਜ਼?
ਹਾਂਜੀ, ਨਹੀਂ ਜ਼ਿਆਦਾ ਤਾਂ ਨਹੀਂ, ਜਿੰਨਾ ਇਹ ਭਾਜੀ ਕਰਦੇ ਆ ਆਪਣਾ ਹੈ ਨਾ, ਇਹਨਾਂ ਨੇ ਉਨਾ ਹੀ ਲਿਆਂਦਾ ਸੀ, ਪਤਾ ਨਹੀਂ ਕਿਉਂ ਕਿੱਥੋਂ ਲਿਆਂਦਾ, ਇਹਨਾਂ ਨੇ ਲਿਆਂਦਾ ਸਾਰਾ ਕੁਛ।
ਓਵਰਡੋਜ਼? ਤੇ ਤੁਸੀਂ?
ਮੈਂ ਇਹਨਾਂ ਨੇ ਮੈਨੂੰ ਤਾਂ ਇਹਨਾਂ ਨੇ ਇੱਥੋਂ ਸਿਵਲ ਹੋਸਪਿਟਲ ਲਾਗੋਂ ਚੱਕਿਆ ਵਾ।
ਹਾਂ।
ਨਹੀਂ ਯਕੀਨ ਤੇ ਬਾਹਰ ਭਾਜੀ ਬੈਠੇ, ਉਹਨਾਂ ਨੂੰ ਪੁੱਛ ਲਓ ਵੀ ਇਹਨਾਂ ਨੇ ਆਵਾਜ਼ ਮਾਰੀ, ਮੈਨੂੰ ਗੱਡੀ 'ਚ ਬਿਠਾਇਆ, ਕਹਿੰਦੇ ਆ ਚੱਲੀਏ ਜਾਣਾ ਕੰਮ। ਮੈਂ ਕਿਹਾ ਪਤਾ ਨਹੀਂ ਕਿਹੜੇ ਕੰਮ ਜਾਣਾ, ਮੈਂ ਬਹਿ ਗਿਆ ਭਾਜੀ ਅਤੇ ਉੱਥੇ ਜਾ ਕੇ ਅਤੇ ਹਸਨੀ ਦੇ ਕੰਢੇ 'ਤੇ ਉਹਨਾਂ ਨੇ ਆਹ ਕੰਮ।
ਹੂੰ। ਅੱਛਾ, ਤੁਸੀਂ ਤਾਂ ਸੁੱਟ ਕੇ ਭੱਜ ਚੱਲੇ ਸੀ, ਉਹ ਤੇ ਲੋਕ।
ਭਾਜੀ ਮੈਂ ਨਹੀਂ ਸੁੱਟ ਕੇ ਕਿਉਂ ਭੱਜਣਾ ਆਪਾਂ, ਜਦੋਂ ਸਾਡੇ ਮੈਂ ਨਾਲ ਆ ਗਿਆ, ਮੰਨ ਲਓ ਮੈਂ ਭੱਜ ਵੀ ਜਾਂਦਾ ਫਿਰ ਵੀ ਮੇਰਾ ਨਾਂ ਲੱਗਣਾ ਅਤੇ ਮੈਂ ਇਹਦੇ ਨਾਲ ਆ ਭਾਜੀ।
ਅੱਛਾ, ਤੁਸੀਂ ਇੰਜੈਕਸ਼ਨ ਲਾਉਂਦੇ ਕਿ ਤੁਸੀਂ ਵੀ ਪੇਪਰ ਤੇ ਲਾਉਂਦੇ?
ਭਾਜੀ ਮੈਂ ਤਾਂ ਹੁਣ ਦਵਾਈ ਖਾਂਦਾ ਜਾਂ ਫਿਰ ਦਵਾਈ ਲੈ ਕੇ ਆਇਆ ਅਤੇ ਦਵਾਈ ਖਾ।
ਫਿਰ ਨਾਲ ਕਿਉਂ ਗਏ?
ਹਾਂਜੀ,
ਹੂੰ, ਦਵਾਈ ਖਾਦੇ ਫਿਰ ਨਾਲ ਕਿਉਂ ਗਏ?
ਉਹ ਭਾਜੀ ਇਹਨਾਂ ਨੇ ਆਵਾਜ਼ ਮਾਰੀ।
ਹੂੰ, ਤੁਸੀਂ ਤੇ ਪੇ
ਭੱਟੀ ਭਾਜੀ ਕਹਿੰਦੇ ਇਹਨੂੰ ਭੱਟੀ, ਪੂਰਾ ਨਾਮ ਨਹੀਂ ਭਾਜੀ ਮੈਨੂੰ ਪਤਾ।
ਆਹ ਅਹ ਪੇਪਰ ਤੇ ਲਾਉਂਦਾ ਤੂੰ?
ਤਿੰਨ ਪਹਿਲਾਂ ਆਉਂਦਾ ਸੀ ਪੇਪਰ।
ਇੰਜੈਕਸ਼ਨ ਵੀ ਲਾਉਂਦੇ ਰਹੇ?
ਨਹੀਂ, ਇੰਜੈਕਸ਼ਨ ਨਹੀਂ ਭਾਜੀ ਲੱਗੇ।
ਹੈਂ?
ਨਹੀਂ ਭਾਜੀ।
ਅੱਜ ਵੀ ਲਾਇਆ ਵਾ?
ਨਹੀਂ, ਉਹ ਮੈਂ ਮੈਡੀਸਨ ਖਾਧੀ ਭਾਜੀ,
ਅੱਖਾਂ ਦੇ ਤੇ ਲੱਗਣ ਨਹੀਂ।
ਸਾਡੇ ਕੋਲ ਨਾ ਇੱਕ ਪੇਸ਼ੈਂਟ ਆਇਆ ਸੀ ਪਰਮਿੰਦਰ ਸਿੰਘ, ਡਰੱਗ ਓਵਰਡੋਜ਼ ਦੇ ਨਾਲ, ਅਤੇ ਅਸੀਂ ਉਹਨੂੰ ਫਸਟ ਏਡ ਦਿੱਤੀ ਹੈ ਅਤੇ ਵੈਸੇ ਤਾਂ ਹੁਣ ਹੋਸ਼ 'ਚ ਆ ਗਏ ਨੇ, ਪਰ ਪਹਿਲਾਂ ਉਹਨਾਂ ਦੀ ਕੰਡੀਸ਼ਨ ਜ਼ਿਆਦਾ ਹੀ ਸਿਕ ਸੀਗੀ। ਹੁਣ ਤਾਂ ਠੀਕ ਨੇ, ਪਹਿਲੇ ਨਾਲੋਂ ਬੈਟਰ ਨੇ। ਬਾਕੀ ਹਜੇ ਵੀ ਅਸੀਂ ਪੂਰਾ ਕੁਛ ਕਹਿ ਨਹੀਂ ਸਕਦੇ ਹੈਗੇ, ਹਜੇ ਵੀ ਉਹਨਾਂ ਨੂੰ ਸਪੈਸ਼ਲਿਸਟ ਦੀ ਜ਼ਰੂਰਤ ਹੈਗੀ ਆ। ਬਾਕੀ ਦੇਖੋ ਹੁਣ।
ਅੱਛਾ, ਲੈ ਕੇ ਕੌਣ ਆਇਆ ਸੀ ਇੱਥੇ?
ਲੈ ਕੇ ਸਾਡੇ ਕੋਲ ਉਹਨਾਂ ਦੇ ਨਾਲ ਹੀ ਕੋਈ ਫਰੈਂਡ ਸੀਗਾ ਉਹਨਾਂ ਦਾ, ਉਹੀ ਲੈ ਕੇ ਆਇਆ ਸੀਗਾ।